ਜੇ ਅੱਜ ਇੱਕ ਇਨਸਾਨ ਦਾ ਸਰੀਰ ਤਰਾਜੂ 'ਚ ਰੱਖਿਆ ਜਾਵੇ ਤਾਂ ਉਸ ਦਾ ਵਜ਼ਨ ਕਿਲੋਆਂ 'ਚ ਨਹੀਂ, ਬਲਕਿ ਕਰੋੜਾਂ ਰੁਪਇਆਂ 'ਚ ਹੋਵੇਗਾ। ਅਸੀਂ ਅਕਸਰ ਕਹਿ ਦਿੰਦੇ ਹਾਂ, ਮੇਰੀ ਜ਼ਿੰਦਗੀ ਦਾ ਕੋਈ ਮੁੱਲ ਨਹੀਂ, ਮੈਂ ਕਿਸੇ ਕੰਮ ਦਾ ਨਹੀਂ। ਪਰ ਕੀ ਤੁਹਾਨੂੰ ਪਤਾ ਹੈ ਕਿ ਤੁਸੀਂ ਜਿਸ ਸਰੀਰ 'ਚ ਸਾਹ ਲੈਂਦੇ ਹੋ, ਉਹ ਸਰੀਰ ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ਾਂ 'ਚੋਂ ਇੱਕ ਹੈ? ਅੱਜ ਅਸੀਂ ਕੋਈ ਡਰਾਵਣੀ ਗੱਲ ਨਹੀਂ, ਸਿਰਫ ਸੱਚ ਬਿਆਨ ਕਰਾਂਗੇ। ਦਿਲ, ਜੋ ਬਿਨਾਂ ਰੁਕੇ ਧੜਕਦਾ ਹੈ, ਦਿਨ ਰਾਤ, ਸਾਲਾਂ ਤੱਕ। ਗੈਰ ਕਾਨੂੰਨੀ ਤੌਰ ਤੇ ਇੱਕ ਦਿਲ ਦੀ ਕੀਮਤ ਲਗਭਗ 1 ਤੋਂ 1.5 ਕਰੋੜ ਰੁਪਏ ਮੰਨੀ ਜਾਂਦੀ ਹੈ। ਪਰ ਸੱਚ ਇਹ ਹੈ, ਇੱਕ ਦਿਲ ਇੱਕ ਪੂਰੀ ਜ਼ਿੰਦਗੀ ਹੈ। ਫੇਫੜੇ, ਜੋ ਹਰ ਸਾਹ ਨੂੰ ਜ਼ਿੰਦਗੀ ਬਣਾਉਂਦੇ ਨੇ। ਦੋ ਫੇਫੜਿਆਂ ਦੀ ਕੀਮਤ ਲਗਭਗ 1 ਤੋਂ 1.5 ਕਰੋੜ ਰੁਪਏ ਤੱਕ ਮੰਨੀ ਜਾਂਦੀ ਹੈ। ਸਾਹ ਮੁਫਤ ਹੈ, ਪਰ ਉਸ ਦੀ ਕਦਰ ਨਹੀਂ। ਦਿਮਾਗ, ਜੋ ਸੋਚਦਾ ਹੈ, ਸੁਪਨੇ ਬਣਾਉਂਦਾ ਹੈ, ਫੈਸਲੇ ਕਰਦਾ ਹੈ। ਦਿਮਾਗ ਦੀ ਕੋਈ ਪੱਕੀ ਕੀਮਤ ਨਹੀਂ, ਪਰ ਵਿਗਿਆਨਕ ਅੰਦਾਜ਼ਿਆਂ ਅਨੁਸਾਰ ਇਸ ਦੀ ਕਦਰ ਕਈ ਕਰੋੜ ਰੁਪਏ ਮੰਨੀ ਜਾਂਦੀ ਹੈ, ਕਿਉਂਕਿ ਜਿੱਥੇ ਦਿਮਾਗ ਨਹੀਂ, ਉੱਥੇ ਇਨਸਾਨ ਨਹੀਂ। ਅੱਖਾਂ, ਜੋ ਦੁਨੀਆ ਦਿਖਾਉਂਦੀਆਂ ਨੇ। ਦੋ ਅੱਖਾਂ ਦੇ ਸਾਫ਼ ਹਿੱਸਿਆਂ ਦੀ ਕੀਮਤ ਲਗਭਗ 10 ਤੋਂ 15 ਲੱਖ ਰੁਪਏ ਮੰਨੀ ਜਾਂਦੀ ਹੈ, ਪਰ ਅੱਖਾਂ ਦਾਨ ਹੋਣ ਤਾਂ ਕਿਸੇ ਅੰਨ੍ਹੇ ਦੀ ਦੁਨੀਆ ਰੌਸ਼ਨ ਹੋ ਜਾਂਦੀ ਹੈ। ਗੁਰਦੇ, ਜੋ ਖੂਨ ਸਾਫ਼ ਕਰਦੇ ਨੇ। ਇੱਕ ਗੁਰਦੇ ਦੀ ਕੀਮਤ ਲਗਭਗ 30 ਤੋਂ 50 ਲੱਖ ਰੁਪਏ ਅਤੇ ਦੋਹਾਂ ਦੀ ਮਿਲਾ ਕੇ ਲਗਭਗ 1 ਕਰੋੜ ਰੁਪਏ ਮੰਨੀ ਜਾਂਦੀ ਹੈ। ਇਨਸਾਨ ਇੱਕ ਗੁਰਦੇ ਨਾਲ ਵੀ ਜੀ ਸਕਦਾ ਹੈ, ਇਸ ਲਈ ਇਸ ਦੀ ਮੰਗ ਬਹੁਤ ਜ਼ਿਆਦਾ ਹੈ। ਹੁਣ ਆਉਂਦੇ ਹਾਂ ਸਭ ਤੋਂ ਜ਼ਿਆਦਾ ਨੁਕਸਾਨ ਖਾਣ ਵਾਲੇ ਅੰਗ ਤੇ, ਲੀਵਰ, ਜੋ ਖੂਨ ਸਾਫ਼ ਕਰਦਾ ਹੈ, ਜ਼ਹਿਰ ਨਿਕਾਲਦਾ ਹੈ, ਸਰੀਰ ਨੂੰ ਤਾਕਤ ਦਿੰਦਾ ਹੈ। ਇੱਕ ਪੂਰੇ ਲੀਵਰ ਦੀ ਕੀਮਤ ਲਗਭਗ 1.5 ਤੋਂ 3 ਕਰੋੜ ਰੁਪਏ ਮੰਨੀ ਜਾਂਦੀ ਹੈ। ਲੀਵਰ ਦਾ ਹਿੱਸਾ ਵੀ ਲਗਭਗ 60 ਲੱਖ ਤੋਂ 1.5 ਕਰੋੜ ਰੁਪਏ ਤੱਕ ਦਾ ਹੋ ਸਕਦਾ ਹੈ। ਅਫਸੋਸ, ਇਹੀ ਅੰਗ ਅਸੀਂ ਨਸ਼ਿਆਂ ਨਾਲ ਸਾੜ ਦਿੰਦੇ ਹਾਂ। ਹੱਡੀਆਂ, ਖੂਨ ਅਤੇ ਚਮੜੀ, ਇਹ ਸਭ ਮਿਲ ਕੇ ਲਗਭਗ ਕਈ ਲੱਖ ਰੁਪਏ ਦੀ ਕਦਰ ਰੱਖਦੇ ਨੇ। ਇਹ ਸਰੀਰ ਦੀ ਰੱਖਿਆ ਕਰਦੇ ਨੇ, ਪਰ ਅਸੀਂ ਇਹਨਾਂ ਦੀ ਕਦਰ ਨਹੀਂ ਕਰਦੇ। ਕੁੱਲ ਜੋੜ, ਜੇ ਸਾਰੇ ਅੰਗਾਂ ਦੀ ਕੀਮਤ ਜੋੜੀ ਜਾਵੇ ਤਾਂ ਇੱਕ ਮਨੁੱਖ ਦੇ ਸਰੀਰ ਦੀ ਕੁੱਲ ਕੀਮਤ ਲਗਭਗ 15 ਤੋਂ 25 ਕਰੋੜ ਰੁਪਏ ਬਣਦੀ ਹੈ। ਪਰ ਧਿਆਨ ਨਾਲ ਸੁਣੋ, ਜਦੋਂ ਅੰਗ ਵੱਖਰੇ ਹੋ ਜਾਂਦੇ ਨੇ ਤਾਂ ਇਨਸਾਨ ਨਹੀਂ ਬਚਦਾ। ਜੋ ਨੌਜਵਾਨ ਕਹਿੰਦਾ ਹੈ ਮੇਰੀ ਜ਼ਿੰਦਗੀ ਬੇਕਾਰ ਹੈ, ਉਹ ਜਾਣ ਲਵੇ, ਉਹ ਆਪਣੇ ਆਪ ਨੂੰ ਨਹੀਂ, ਕਰੋੜਾਂ ਦੀ ਦੌਲਤ ਨੂੰ ਘੱਟ ਕਹਿ ਰਿਹਾ ਹੈ। ਨਸ਼ਾ ਕਰਕੇ ਤੂੰ ਕਰੋੜਾਂ ਦੀ ਕਦਰ ਖਤਮ ਕਰ ਰਿਹਾ ਹੈ। ਛੋਟੇ ਰਸਤੇ ਚੁਣ ਕੇ ਤੂੰ ਆਪਣੇ ਸਰੀਰ ਨਾਲ ਧੋਖਾ ਕਰ ਰਿਹਾ ਹੈ। ਤੂੰ ਗਰੀਬ ਨਹੀਂ, ਤੇਰਾ ਸਰੀਰ ਬੇਹੱਦ ਕੀਮਤੀ ਹੈ। ਇਸ ਦੀ ਸੰਭਾਲ ਕਰ, ਕਿਉਂਕਿ ਜ਼ਿੰਦਗੀ ਤੋਂ ਵੱਡੀ ਕੋਈ ਦੌਲਤ ਨਹੀਂ।